ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਆਏ ਸੀ ਪਿੰਡ ਗੁਰਨੇ ਕਲਾਂ, ਫਾਰਮਰ ਮਨਪ੍ਰੀਤ ਕੋਲ। ਇਹਨਾਂ ਦੇ ਆਪਾਂ ਕਰਾਈ ਸੀ ਨੋਵਲੈਕਟ, ਆਪਣੀ ਕੋਰਟੇਵਾ ਕੰਪਨੀ ਦਵਾਈ। ਨਦੀਨ ਇਹਨਾਂ ਦੇ ਬਹੁਤ ਜ਼ਿਆਦਾ ਸੀ ਝੋਨੇ ਦੇ ਵਿੱਚ। ਆਪਾਂ ਕਰਦੇ ਹਾਂ ਗੱਲਬਾਤ, ਲੈਂਦੇ ਹਾਂ ਜਾਣਕਾਰੀ ਵੀ ਕਿਹੜੇ ਕਿਹੜੇ ਨਦੀਨ ਸੀ, ਕਿਵੇਂ ਇਹਨਾਂ ਦੀ ਦਵਾਈ ਨੇ ਕੰਮ ਕੀਤਾ। ਕਰਦੇ ਹਾਂ ਗੱਲਬਾਤ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ। ਮੇਰਾ ਨਾਮ ਮਨਪ੍ਰੀਤ ਸਿੰਘ, ਸਨ ਆਫ ਗੁਰਚਰਨ ਸਿੰਘ, ਪਿੰਡ ਗੁਰਨੇ ਕਲਾਂ ਜੀ। ਮੋਬਾਈਲ ਨੰਬਰ 9815990412 ਜੀ। ਅਸੀਂ ਕੋਰਟੇਵਾ ਦੀ ਨੋਵਲੈਕਟ ਦਵਾਈ DSR ਝੋਨੇ ਤੇ ਕੀਤੀ ਸੀ, ਜੋ ਕਈ ਤਰ੍ਹਾਂ ਦੇ ਕੱਖ ਜਿਵੇਂ ਮੋਥਰਾ, ਸਵਾਂਖ, ਘੋੜਾ ਘਾਹ ਆਦਿ ਕਈ ਤਰ੍ਹਾਂ ਦੇ ਕੱਖ ਜੋ ਇਸ ਨੇ ਚੰਗੀ ਤਰ੍ਹਾਂ ਮਾਰ ਦਿੱਤੇ ਹਨ।
ਆਪਣਾ ਕੈ ਕਿੱਲਿਆਂ ਦੀ ਤੁਸੀਂ ਦਵਾਈ ਕਰੀ ਹੈ ਜੀ ਹੁਣ?
ਅਸੀਂ ਨੇ ਕੀਤੀ ਹੈ ਜੀ 5 ਕਿੱਲਿਆਂ ਤੇ ਜੀ।
5 ਕਿੱਲਿਆਂ ਦੀ। ਕਿੱਲੇ ਦੀ ਕਿੰਨੀ ਡੋਜ਼ ਪਾਈ ਹੈ ਜੀ ਤੁਸੀਂ?
ਅੱਧਾ ਲੀਟਰ ਕਿੱਲੇ ਦੀ ਜੀ।
ਢੋਲੀ ਨਾਲ ਕਰੀ ਦਵਾਈ?
ਹਾਂਜੀ।
ਅੱਛਾ, ਤੇ ਕਿਆ ਅੱਜ ਕਿੰਨਵਾਂ ਦਿਨ ਹੈ ਦਵਾਈ ਕਰੀ ਨੂੰ ਜੀ?
ਪੰਜਵਾਂ ਕੁ ਦਿਨ ਹੀ ਹੈ ਜੀ ਅੱਜ।
ਅੱਛਾ, ਕੱਖਾਂ ਦਾ ਹੁਣ ਤੁਹਾਨੂੰ ਕਿਵੇਂ ਰਿਜ਼ਲਟ, ਕੱਖ ਕਿਵੇਂ ਨੇ, ਤੁਸੀਂ ਦੱਸੋਗੇ ਵੀ ਕਿਵੇਂ ਕੰਮ ਕਰਦੀ ਹੈ, ਵੀ ਪਾਣੀ ਕਿੰਨੇ ਟਾਈਮ ਬਾਅਦ ਲਾਇਆ ਤੁਸੀਂ ਤੇ ਕਿੰਨੇ ਟਾਈਮ ਬਾਅਦ, ਦਵਾਈ ਤੋਂ ਬਾਅਦ ਕਿੰਨੇ ਟਾਈਮ ਬਾਅਦ ਪਾਣੀ ਲਾਇਆ?
ਪਾਣੀ 24 ਘੰਟਿਆਂ ਬਾਅਦ ਲਾਇਆ ਜੀ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਤੁਹਾਨੂੰ
ਕੱਖ ਸਾਰੇ ਮਰੇ ਪਏ ਨੇ ਜੀ, ਦਿਸੀ ਜਾਂਦੇ ਨੇ ਜੀ।
ਠੀਕ ਹੈ, ਆਪਾਂ ਦਿਖਾ ਵੀ ਦਿੰਦੇ ਜੀ, ਕੱਖ ਨਦੀਨ ਸਾਰੇ ਮਚਾਏ ਪਏ ਨੇ ਤੇ ਆਹ ਦੇਖ ਸਕਦੇ ਹੋ ਤੁਸੀਂ, ਬਿਲਕੁਲ ਸਾਫ਼ ਨੇ। ਤੇ ਤੁਸੀਂ ਹੁਣ ਮੰਨ ਲਓ ਅੱਗੇ ਕਿਸਾਨ ਭਰਾਵਾਂ ਨੂੰ ਕੀ ਕਹਿਣਾ ਚਾਹੋਗੇ ਵੀ ਇਹ ਦਵਾਈ ਬਾਰੇ, ਨੋਵਲੈਕਟ ਬਾਰੇ?
ਇਹ ਦਵਾਈ ਵਧੀਆ ਜੀ, ਨਾ ਤਾਂ ਇਹ ਝੋਨੇ ਨੂੰ ਨੁਕਸਾਨ ਕਰਦੀ ਹੈ ਜੀ ਕੋਈ।
ਠੀਕ ਹੈ ਜੀ।
ਹਾਂਜੀ, ਕੱਖ ਵਧੀਆ ਮਰਦੇ ਨੇ ਜੀ ਇਹਦੇ
ਕਿਸੇ ਤਰ੍ਹਾਂ ਦਾ ਤੁਹਾਡੇ ਝੋਨੇ ਨੂੰ ਕੋਈ ਧੱਕਾ ਜਾਂ ਕੋਈ ਪੀਲਾਪਣ, ਕੋਈ ਝੋਨਾ ਰੁਕਿਆ ਹੋਵੇ?
ਕਿਸੇ ਤਰ੍ਹਾਂ ਦਾ ਵੀ ਕੋਈ ਧੱਕਾ ਨਹੀਂ ਲੱਗਦਾ ਜੀ ਝੋਨੇ ਨੂੰ।
ਠੀਕ ਹੈ ਜੀ। ਤੇ ਆਪਾਂ ਹੋਰ ਤੁਸੀਂ ਹੁਣ ਤੁਹਾਨੂੰ ਰਿਜ਼ਲਟ ਤੋਂ ਤੁਸੀਂ ਵਧੀਆ ਸੰਤੁਸ਼ਟ ਹੋਗੇ?
ਸੰਤੁਸ਼ਟ ਹਾਂ ਜੀ ਅਸੀਂ। ਹਾਂਜੀ।
ਤੇ ਅੱਗੇ ਕਿਸਾਨ ਭਰਾਵਾਂ ਨੂੰ ਕਹਿਣਾ ਚਾਹੋਗੇ ਵੀ ਇਹਦਾ ਵੱਧ ਤੋਂ ਵੱਧ ਤੁਸੀਂ ਪ੍ਰਯੋਗ ਕਰਕੇ ਵਰਤ ਕੇ ਦੇਖ ਸਕਦੇ ਹੋ, ਚਾਹੇ ਘੱਟ ਪਾਣ ਤੇ ਕਰ ਲਓ, ਇੱਕ ਵਾਰੀ ਵਰਤ ਕੇ ਜੀ ਇਹਦਾ ਰਿਜ਼ਲਟ ਤੁਸੀਂ ਜ਼ਰੂਰ ਲਓ।
ਪ੍ਰਯੋਗ ਕਰੋ ਜੀ। ਵਰਤ ਕੇ ਪਤਾ ਲੱਗਦਾ ਇਹ ਚੀਜ਼ ਦਾ ਅਸਲ ਤਾਂ।
ਠੀਕ ਹੈ ਜੀ।
ਹਾਂਜੀ।
ਓਕੇ ਜੀ, ਧੰਨਵਾਦ ਜੀ।
ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।